ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਈ ਹਾਂ। ਅੱਜ ਆਪਾਂ ਬਣਾਵਾਂਗੇ ਪਾਓ ਭਾਜੀ। ਤੇ ਪਾਓ ਭਾਜੀ ਬਣਾਉਣ ਵਾਸਤੇ ਆਪਾਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਹੈਗੀਆਂ? ਮੈਂ ਚਾਰ ਮੀਡੀਅਮ ਸਾਈਜ਼ ਦੇ ਆਪਣੇ ਆਲੂ ਲਏ ਆ ਤੇ ਚਾਰ ਹੀ ਗਾਜਰਾਂ ਲਈਆਂ ਮੀਡੀਅਮ ਸਾਈਜ਼ ਦੀਆਂ। ਇਹਦੇ ਲਈ ਆਪਾਂ ਨੂੰ ਅਨੀਅਨ ਚਾਹੀਦੇ ਆ, ਧਨੀਆ ਚਾਹੀਦਾ, ਹਰੀ ਮਿਰਚ ਚਾਹੀਦੀ ਹੈ। ਇਹ ਆਪਸ਼ਨਲ ਆ, ਤੁਸੀਂ ਲਾਲ ਪਾਉਣੀ ਕਿ ਹਰੀ ਪਾਉਣੀ ਆ। ਤੇ ਮੈਂ ਥੋੜਾ ਜਿਹਾ, ਮੈਂ ਤਿੰਨ ਜਿਹੜੇ ਆ ਮੀਡੀਅਮ ਸਾਈਜ਼ ਦੇ ਛੋਟੇ ਛੋਟੇ ਜਿਹੜੇ ਆ ਟਮਾਟਰ ਲਏ ਆ। ਇਹਦੇ ਨਾਲ ਆਪਾਂ ਨੂੰ ਚਾਹੀਦੇ ਆ ਪਾਓ ਭਾਜੀ ਬਨਸ ਐਜ਼ ਵੈਲ। ਤੇ ਨਮਕ, ਮਿਰਚ, ਦੇਗੀ ਮਿਰਚ, ਪਾਓ ਭਾਜੀ ਮਸਾਲਾ, ਇਹ ਜਿਹੜਾ ਹੈਗਾ ਇਹ ਆਪਾਂ ਉੱਪਰ ਦੀ ਪਾਵਾਂਗੇ। ਤੇ ਇਹਦੇ ਲਈ ਹੁਣ ਆਪਾਂ ਕੀ ਕਰਦੇ ਆ, ਇਹ ਜਿਹੜੀਆਂ ਹੈਗੀਆਂ ਦੋਨੋਂ ਚੀਜ਼ਾਂ, ਆਲੂ ਤੇ ਗਾਜਰਾਂ, ਇਹਨਾਂ ਨੂੰ ਆਪਾਂ ਅੱਧੇ ਕੱਪ ਪਾਣੀ ਪਾ ਕੇ ਇਹਨਾਂ ਨੂੰ ਇੱਕ ਵਿਸਲ ਦਵਾਵਾਂਗੇ, ਤਾਂ ਫਿਰ ਆਪਾਂ ਨੈਕਸਟ ਮਿਲਦੇ ਹਾਂ। ਹਾਂਜੀ, ਹੁਣ ਤੁਸੀਂ ਦੇਖਿਆ ਹੋਊਗਾ ਮੈਂ ਇਹਦੇ ਵਿੱਚ ਅੱਧਾ ਜਿਹੜਾ ਗਲਾਸ ਹੈਗਾ ਉਹ ਪਾਣੀ ਦਾ ਪਾਇਆ ਤੇ ਉਹਦੇ ਵਿੱਚ ਆਪਾਂ ਇਹ ਸਾਰੀਆਂ ਗਾਜਰਾਂ ਤੇ ਆਲੂ ਜਿਹੜੇ ਹੈਗੇ ਇਹਦੇ ਵਿੱਚ ਪਾ ਦਾਂਗੇ ਤੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ। ਹਾਂਜੀ, ਨਮਕ ਜਿਹੜਾ ਤੁਸੀਂ ਆਪਣੇ ਸਵਾਦ ਮੁਤਾਬਕ ਪਾ ਦੇਣਾ। ਮੈਂ ਇਹਦੇ ਵਿੱਚ ਆਲਮੋਸਟ ਸਵਾ ਕੁ ਜਿਹੜਾ ਹੈਗਾ ਟੀਸਪੂਨ ਜਿਹੜਾ ਨਮਕ ਪਾਇਆ ਤੇ ਹੁਣ ਆਪਾਂ ਇਹਨੂੰ ਇੱਕ ਸੀਟੀ ਦਵਾਵਾਂਗੇ। ਹਾਂਜੀ, ਹੁਣ ਮੈਂ ਥੋੜਾ ਜਿਹਾ ਆਇਲ ਪਾ ਕੇ ਪੈਨ ਦੇ ਵਿੱਚ ਰੱਖਿਆ। ਜਦ ਤੱਕ ਆਪਣੇ ਉਧਰਲੇ ਪਾਸੇ ਬੋਇਲਡ ਹੁੰਦੇ ਆ ਪੋਟੇਟੋਸ ਤੇ ਆਪਣੀਆਂ ਕੈਰਟਸ, ਓਨੇ ਚਿਰ ਆਪਾਂ ਇੱਧਰ ਤੇਲ ਪਾ ਕੇ ਰੱਖ ਲਿਆ ਤੇ ਤੇਲ ਦੇ ਵਿੱਚ ਥੋੜਾ ਜਿਹਾ ਆਪਾਂ ਜੀਰਾ ਜਿਹੜਾ ਹੈਗਾ ਉਹ ਭੁੰਨਾਂਗੇ। ਜਦੋਂ ਇਹ ਸਿਜ਼ਲਿੰਗ ਕਰਨ ਲੱਗ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਅਨੀਅਨਸ। ਸੋ ਅਨੀਅਨ ਨੂੰ ਹੁਣ ਆਪਾਂ ਥੋੜੇ ਜਿਹੇ ਭੁੰਨਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਨੈਕਸਟ ਮਿਲਦੇ ਹਾਂ। ਹੁਣ ਤੁਸੀਂ ਦੇਖਿਆ ਹੋਊਗਾ ਇਹ ਲਾਈਟ ਜਿਹੜੇ ਪਿੰਕਿਸ਼ ਜਿਹੇ ਹੋ ਗਏ ਆ ਮੇਰੇ ਪਿਆਜ਼, ਤੇ ਇਹਦੇ ਨਾਲ ਹੀ ਆਪਾਂ ਜਿਹੜੇ ਹੈਗੇ ਆ ਸਾਰੇ ਟਮਾਟਰ ਪਾ ਦਾਂਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵੇਟ ਕਰਦੇ ਆ ਕੁੱਕ ਕਰਨੇ ਦੀ, ਜਦੋਂ ਤੱਕ ਇਹ ਬਿਲਕੁਲ ਹੀ ਮੈਸ਼ ਨਹੀਂ ਹੋ ਜਾਂਦੇ। ਹਾਂਜੀ, ਹੁਣ ਆਪਾਂ ਦੇਖਿਆ ਇਹਦੀ ਸੀਟੀ ਲਗਾ ਕੇ ਇਹਨੂੰ ਖੋਲ੍ਹ ਲਿਆ ਤੇ ਇਹ ਜਿਹੜੇ ਹੈਗੇ ਆਪਣੇ ਬਿਲਕੁਲ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ਰ ਲੈ ਕੇ ਤੇ ਉਹਦੇ ਨਾਲ ਇਹ ਮੈਸ਼ ਕਰ ਦੇਣੇ ਆ। ਬਿਲਕੁਲ ਮੈਸ਼ ਕਰਕੇ ਤੇ ਫਿਰ ਆਪਾਂ ਨੈਕਸਟ 'ਚ ਮਿਲਦੇ ਤੁਹਾਨੂੰ। ਹਾਂਜੀ, ਹੁਣ ਤੁਸੀਂ ਦੇਖਿਆ ਇਹਨੂੰ ਅਸੀਂ ਚੰਗੀ ਤਰ੍ਹਾਂ ਸਾਰਿਆਂ ਨੂੰ ਬਿਲਕੁਲ ਮੈਸ਼ ਕਰ ਲਿਆ, ਠੀਕ ਹੈ। ਇਹਨੂੰ ਤੁਸੀਂ ਮੈਸ਼ਰ ਨਾਲ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਗ੍ਰਾਈਂਡ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਐਜ਼ your convenient. ਤੇ ਇਹਨੂੰ ਆਪਾਂ ਬਿਲਕੁਲ ਕਰਕੇ ਤੇ ਹੁਣ ਆਪਾਂ ਦੇਖਦੇ ਹਾਂ ਵੀ ਆਪਣੇ ਟਮਾਟਰ ਜਿਹੜੇ ਪਾਏ ਸੀ ਉਹ ਹੋਏ ਕਿ ਨਹੀਂ। ਦੇਖੋ, ਇਹ ਆਪਣੇ ਜਿਹੜੇ ਟਮਾਟਰ ਹੈਗੇ ਆਲਮੋਸਟ ਡਨ ਹੋ ਗਏ। ਜੇ ਤੁਹਾਨੂੰ ਲੱਗੇ ਇਹ ਥੋੜ੍ਹੇ ਜਿਹੇ ਜਿੱਦਾਂ ਜ਼ਿਆਦਾ ਖੜ੍ਹੇ ਖੜ੍ਹੇ ਆ, ਤੁਸੀਂ ਬਹੁਤੇ ਬਰੀਕ ਨਹੀਂ ਕੱਟੇ, ਤੁਸੀਂ ਥੋੜ੍ਹੀ ਦੇਰ ਇਹ 'ਚ ਮਾੜਾ ਜਿਹਾ ਤਿਪਕਾ ਜਿਹਾ ਪਾਣੀ ਪਾ ਕੇ ਵੀ ਇਹਨੂੰ ਥੋੜ੍ਹੀ ਦੇਰ ਰੱਖ ਸਕਦੇ ਹੋ ਤੇ ਫਿਰ ਬਿਲਕੁਲ ਹੀ ਇਹ ਮੈਸ਼ ਹੋ ਜਾਣਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮੈਸ਼ ਕਰ ਸਕਦੇ ਹੋ ਜੇ ਤੁਸੀਂ ਮੈਸ਼ਰ ਨਾਲ ਚਾਹੁੰਦੇ ਹੋ ਤਾਂ, ਪਰ ਮੈਂ ਬਹੁਤ ਛੋਟੇ ਛੋਟੇ ਕੱਟੇ ਆ ਤੇ ਮੈਂ ਲਾਈਕ ਕਰਦੀ ਹਾਂ ਵੀ ਇੱਦਾਂ ਥੋੜ੍ਹੇ ਜਿਹੇ ਚੰਕਸ ਵਿੱਚ ਆਉਣ। ਬਿਲਕੁਲ ਪਿਊਰੀ ਜਿਹੀ ਮੈਨੂੰ ਬਣੀ ਫਿਰ ਉਹ ਜ਼ਿਆਦਾ ਚੰਗੀ ਨਹੀਂ ਲੱਗਦੀ, ਕਿਉਂਕਿ ਦੂਜੇ ਜਿਹੜੀਆਂ ਉਹ ਬਿਲਕੁਲ ਹੀ ਮੈਸ਼ ਹੋਏ ਹੋਏ ਆ ਤੇ ਕਿਤੇ ਕਿਤੇ ਆਉਂਦੇ ਵਧੀਆ ਲੱਗਦੇ। ਤੇ ਇਹਦੇ ਵਿੱਚ ਆਪਾਂ ਹੁਣ ਦੇਗੀ ਮਿਰਚ ਪਾਉਣੀ ਆ। ਹਾਂਜੀ, ਇਹਦੇ ਵਿੱਚ ਮੈਂ ਦੇਗੀ ਮਿਰਚ ਪਾ ਦਿੱਤੀ ਸੀ, ਇਹਦੇ ਨਾਲ ਜਿਹੜਾ ਕਲਰ ਹੈਗਾ ਉਹ ਬਹੁਤ ਸੋਹਣਾ ਆਉਂਦਾ। ਤੇ ਨਾਲ ਹੀ ਜਿਹੜੀਆਂ ਆਪਣੇ ਕੋਲੇ ਹਰੀਆਂ ਮਿਰਚਾਂ ਸੀਗੀਆਂ, ਉਹ ਮੈਂ ਪਾ ਦਿੱਤੀਆਂ। ਥੋੜ੍ਹਾ ਜਿਹਾ ਨਮਕ ਆਪਾਂ ਵਿੱਚ ਪਾ ਦਾਂਗੇ। ਇਹ ਵੀ ਨਮਕ ਥੋੜ੍ਹਾ ਹੀ ਪਾਉਣ ਦੀ ਲੋੜ ਹੈ, ਕਿਉਂਕਿ ਪਾਵ ਭਾਜੀ ਮਸਾਲੇ 'ਚ ਵੀ ਨਮਕ ਹੁੰਦਾ। ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਪਾ ਦਿੱਤੀ ਹੈ ਬਲੈਕ ਪੈਪਰ, ਥੋੜ੍ਹੀ ਜਿਹੀ ਰੈੱਡ ਚਿੱਲੀ, ਬਹੁਤ ਥੋੜ੍ਹੀ ਜਿਹੀ ਹਲਦੀ, ਹਲਦੀ ਵੈਸੇ ਲੋੜ ਨਹੀਂ, ਤੇ ਜਿਹੜਾ ਧਨੀਆ ਮਸਾਲਾ। ਇਹਦੇ ਵਿੱਚ ਨਾਲ ਹੀ ਆਪਾਂ ਕੀ ਪਾਵਾਂਗੇ, ਥੋੜ੍ਹੇ ਜਿਹੇ ਮਟਰ। ਇਹ ਕਿਤੇ ਕਿਤੇ ਆਉਂਦੇ ਬਹੁਤ ਵਧੀਆ ਲੱਗਦੇ ਆ। ਹੁਣ ਤੁਸੀਂ ਦੇਖਿਆ ਹੋਊਗਾ, ਮੈਂ ਨਾ ਇਹ ਜਿਹੜੇ ਆਪਣੇ ਮਟਰ ਸੀਗੇ, ਉਹਨਾਂ ਨੂੰ ਵੀ ਮੈਂ ਥੋੜ੍ਹਾ ਥੋੜ੍ਹਾ ਮੈਸ਼ ਕਰ ਦਿੱਤਾ ਤੇ ਇਹੋ ਜਿਹੇ ਹੋ ਗਏ, ਵਿੱਚੇ ਰਲ ਗਏ ਆ। ਕਿਤੇ ਕਿਤੇ ਆਪਾਂ ਨੂੰ ਗ੍ਰੀਨਰੀ ਦਿਖਦੀ ਵੀ ਆ, that's what I really want. ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਆਲੂ ਸੀਗੇ ਉਹ ਸਾਰੇ ਪਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਾਵ ਭਾਜੀ ਮਸਾਲਾ। ਹੁਣ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਪਾਵ ਭਾਜੀ ਮਸਾਲਾ ਪਾ ਦਾਂਗੇ। You can say 1.5 ਤੋਂ 2 ਸਪੂਨ ਪਾ ਦਿਓ ਤੇ ਇਹਨੂੰ ਆਪਾਂ ਫਿਰ ਚੰਗੀ ਤਰ੍ਹਾਂ ਰਲਾਉਂਦੇ ਹਾਂ। ਹਾਂਜੀ, ਜਦੋਂ ਇਹਦੇ ਵਿੱਚ ਜਿਹੜਾ ਹੈਗਾ ਬਟਰ ਬਹੁਤ ਜਾਂਦਾ, ਇਹਦੇ ਵਿੱਚ ਫਿਰ ਮੈਂ ਇੰਨਾ ਕੁ ਬਟਰ ਪਾਇਆ ਸਾਰੀ ਦੇ ਵਿੱਚ, ਤੇ ਥੋੜ੍ਹਾ ਜਿਹਾ ਜਦੋਂ ਆਪਾਂ ਖਾਵਾਂਗੇ ਫਿਰ ਉਹਦੇ ਉੱਤੇ ਪਾ ਦਾਂਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਤੁਹਾਨੂੰ ਰਨੀ ਚਾਹੀਦੀ ਆ ਤਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਣੀ ਪਾ ਲਓ, ਵੀ ਥੋੜ੍ਹੀ ਜਿਹੀ ਰਨਿੰਗ ਜਿਹੀ ਹੋ ਜੂਗੀ। ਤੇ that's up to you, ਤੁਸੀਂ ਹਾਰਡ ਚਾਹੁੰਦੇ ਹੋ, ਰਨਿੰਗ ਚਾਹੁੰਦੇ ਹੋ, ਉਹ ਤੁਸੀਂ ਆਪਣੇ ਮੁਤਾਬਕ ਇਹਦੇ ਵਿੱਚ ਉਹ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ ਥੋੜ੍ਹਾ ਜਿਹਾ, ਤੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਥੋੜ੍ਹਾ ਜਿਹਾ ਪਾ ਹੀ ਦਿੰਦੀ ਹਾਂ। So that way you will see that ਪਾਣੀ ਜਿਹੜਾ ਆ ਉਹ ਵਿੱਚੇ ਰਚ ਜਾਣਾ, ਪਾਣੀ ਨੇ ਬਿਲਕੁਲ ਤੁਹਾਡੇ ਬਾਹਰ ਨਹੀਂ ਦਿਸਣਾ ਹੈਗਾ। ਇਹਨੇ ਵਿੱਚੇ ਹੀ ਇਹਦੇ ਵਿੱਚ ਫਿਰ ਵੀ ਇਹਨੇ ਇੰਨੀ ਪਤਲੀ ਨਹੀਂ ਹੋਣਾ ਵੀ ਤਰੀ ਨਹੀਂ ਬਣਨੀ, ਤੇ ਇਹ ਆ ਵੀ ਥੋੜ੍ਹੀ ਰਨੀ ਜਿਹੀ ਹੋ ਜੂਗੀ, ਪਰ ਅਦਰਵਾਈਜ਼ is everything okay. ਤੇ ਐਂਡ ਦੇ ਵਿੱਚ ਅਸੀਂ ਇਹਨੂੰ ਪਾਵਾਂਗੇ ਹਰਾ ਧਨੀਆ ਤੇ ਆਪਾਂ ਮਿਲਦੇ ਹਾਂ ਫਿਰ ਤੁਹਾਨੂੰ। ਹਾਂਜੀ, ਇਹਦੇ ਉੱਤੇ ਹੁਣ ਆਪਾਂ ਪਾ ਦਿੰਨੇ ਆ ਨਾਈਸ ਜਿਹਾ ਕੱਟਿਆ ਹੋਇਆ ਧਨੀਆ ਤੇ ਇਹਦੇ ਨਾਲ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਤਾਂ ਆਪਣੀ ਹੋ ਗਈ ਰੈਡੀ ਤੇ ਆਪਾਂ ਹੁਣ ਬਨ ਤਿਆਰ ਕਰਕੇ ਤੁਹਾਨੂੰ ਦੱਸਦੇ ਹਾਂ। ਹਾਂਜੀ, ਹੁਣ ਮੈਂ ਇੱਕ ਪੈਨ ਲਿਆ, ਉਹਦੇ ਵਿੱਚ ਮੈਂ ਥੋੜਾ ਜਿਹਾ ਬਟਰ ਲਾ ਦਿੱਤਾ। ਬਟਰ ਦੇ ਨਾਲ ਆਪਾਂ ਜਿਹੜੇ ਪਾਵ ਭਾਜੀ ਬਨ ਸੀਗੇ, ਇਹਨਾਂ ਨੂੰ ਮੈਂ ਮਿਡਲ ਦੇ ਵਿੱਚੋਂ ਕੱਟ ਲਿਆ। ਇਹਦੇ ਵਿੱਚ ਇਹਨੂੰ ਮੈਂ ਮਸਾਲਾ ਪਾਓ ਬਣਾਉਣ ਵਾਸਤੇ ਥੋੜੀ ਜਿਹੀ ਜਿਹੜੀ ਹੈਗੀ ਨਾ ਮਾਈ ਸਟਫ ਸਪ੍ਰਿੰਕਲ ਕਰੂੰਗੀ ਇਹਦੇ ਵਿੱਚ ਰੈੱਡ ਚਿੱਲੀ, ਮਾੜਾ ਜਿਹਾ ਕਰਨਾ ਤੇ ਈਵਨ ਬਲੈਕ ਪੈਪਰ ਵੀ ਕਰ ਸਕਦੇ ਹੋ ਤੁਸੀਂ। ਠੀਕ, ਇਹ ਹੋ ਗਈ। ਇਹਦੇ ਨਾਲ ਆਪਾਂ ਕੀ ਕਰਾਂਗੇ, ਇਹਨਾਂ ਨੂੰ ਬੰਨਾਂ ਨੂੰ ਇਦਾਂ ਰੱਖ ਕੇ ਤੇ ਇਹਨੂੰ ਚੰਗੀ ਤਰ੍ਹਾਂ ਵਧੀਆ ਢੰਗ ਦੇ ਨਾਲ ਕ੍ਰਿਸਪੀ ਕਰਾਂਗੇ। ਇਹਨੂੰ ਮੈਂ ਦੂਜੇ ਪਾਸੇ ਵੀ ਕਰ ਲੈਣੀ ਇੱਕ ਵਾਰੀ, ਕਰਨ ਤੋਂ ਬਾਅਦ ਫੇਰ ਦੋਨੋਂ ਪਾਸੇ ਹੋ ਜਾਣਗੇ ਤੇ ਮਿਲਦੇ ਆ। ਹਾਂਜੀ, ਇਹ ਹੈਗੀ ਜੀ ਮੇਰੀ ਪਾਉ ਭਾਜੀ ਦੀ ਫਾਈਨਲ ਲੁੱਕ। ਤੇ ਤੁਸੀਂ ਦੇਖਦੇ ਹੋਵੋਗੇ ਕਿ ਜਿਹੜੇ ਮੇਰੇ ਮਸਾਲਾ ਪਾਓ ਆ, ਬਹੁਤ ਸੋਹਣੇ ਨਾਈਸ ਐਂਡ ਕ੍ਰਿਸਪੀ ਹੋ ਗਏ ਆ। ਨਾਲ ਮੈਂ ਜਿਹੜੇ ਹੈਗੇ ਆ ਇਹਦੇ ਵਿੱਚ ਵਿਨੀਗਰ ਪਾ ਕੇ ਪਿਆਜ਼ ਰੱਖੇ ਸੀਗੇ ਤੇ ਲੈਮਨ ਪਾ ਸਕਦੇ ਹੋ, ਵਿਨੀਗਰ ਪਾ ਸਕਦੇ ਹੋ, ਤੇ ਇਹ ਨਾਲ ਹੈਗੇ ਆ। ਤੇ ਇਹਦੇ ਨਾਲ ਤੁਸੀਂ ਵਧੀਆ ਜੀ ਪਾਓ ਭਾਜੀ ਸਵਾਦ ਜੀ ਖਾ ਕੇ ਤੇ ਆਨੰਦ ਮਾਣੋ। ਸੋ ਪਲੀਜ਼ ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, ਤੁਸੀਂ please like, share and comment ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਆਪਾਂ ਨੈਕਸਟ ਟਾਈਮ ਫੇਰ ਰੂਬਰੂ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।